ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਦੇਖੋ, ਪ੍ਰਗਤੀ ਬ੍ਰਾਂਡ ਦੇ ਆਪਾਂ ਕੱਟ ਪੀਸ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਇਹ ਹੈਗਾ ਫਸਟ ਕੱਟ ਪੀਸ ਬਲੈਕ ਦੇ ਵਿੱਚ। ਇਹਦੀ ਕੱਟ ਹੈਗੀ ਹੈ ਜੀ 270। ਆਪਣੇ ਕੋਲੇ ਇਹਦੇ ਨਾਲ ਦੇ ਕਈ ਕੱਟ ਪੀਸ ਪਏ ਨੇ। ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ, ਉਹਦੇ ਵਿੱਚ ਆਪਾਂ ਪੂਰੀ ਡਿਟੇਲ ਦਿੰਨੇ ਹੁੰਨੇ ਆ। ਬਾਅਦ ਦੇ ਵਿੱਚ ਤੁਸੀਂ ਪੁੱਛਦੇ ਹੋ ਦੀਦੀ ਕਿਹੜਾ ਕੱਪੜਾ ਜਾਂ ਕਿੰਨੀ ਕੱਟ, ਆਪਾਂ ਵੀਡੀਓ 'ਚ ਸਾਰੀ ਇਨਫੋਰਮੇਸ਼ਨ ਦਿੰਨੇ ਆ ਜੀ। ਇਹ ਕੱਟ ਪੀਸ ਹੈਗਾ ਪ੍ਰਗਤੀ ਬ੍ਰਾਂਡ ਦਾ, 270 ਇਹਦੀ ਕੱਟ ਹੈ ਜੀ। 90 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਵਾਲਾ ਪੀਸ ਪਏਗਾ। ਜਿਹੜਾ ਕੱਟ ਪੀਸ ਤੁਹਾਨੂੰ ਪਹਿਲਾਂ ਦਿਖਾਇਆ ਜੀ, ਉਹਦੇ ਨਾਲ ਦਾ ਇੱਕ ਕੱਟ ਪੀਸ ਆਪਣੇ ਕੋਲੇ ਹੋਰ ਆ। ਇਹ ਹੈਗੀ ਹੈ 260 ਕੱਟ, 90 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਜੀ ਤੁਹਾਨੂੰ ਇਹ ਵਾਲਾ ਪੀਸ ਮਿਲੇਗਾ। ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਵਧੀਆ ਜੀ। ਬ੍ਰਾਂਡਡ ਆਰਟੀਕਲ ਰਹਿਣਗੇ ਸਾਰੇ, ਨੌਨ ਬ੍ਰਾਂਡ ਦਾ ਕੱਪੜਾ ਕੋਈ ਵੀ ਨਹੀਂ ਰਹੇਗਾ। ਜੋ ਜੋ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਹੋਵੇ, ਨਾਲ ਦੀ ਨਾਲ ਦੀ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਜਾਇਓ, ਕਿਉਂਕਿ ਅੱਜ ਜਿਹੜੇ ਆਪਣੇ ਕੋਲੇ ਕਲਰ ਆਏ ਨੇ ਬੇਹੱਦ ਜ਼ਿਆਦਾ ਸੋਹਣੇ ਆਏ ਨੇ। ਆ ਹੈਗਾ ਜੀ ਨੈਕਸਟ, ਇਹ ਵੀ ਹੈਗਾ ਅਮਨਦੀਪ ਟੈਕਸਟਾਈਲ ਦਾ ਜੀ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਇਹ ਓਨਲੀ ਇੱਕ ਪੀਸ ਹੀ ਹੈ ਜੀ ਇਹ ਵਾਲਾ ਆਪਣੇ ਕੋਲੇ। ਇਹਦੀ ਕੱਟ ਆਪਾਂ ਤੁਹਾਨੂੰ ਦੱਸ ਦਿੰਨੇ ਆ, 250 ਕੱਟ ਹੈ ਜੀ ਇਹਦੀ। ਸ਼ਰਟ ਪੀਸ ਹੈ ਜੀ, ਓਨਲੀ 250 ਕੱਟ ਹੈ ਜੀ ਇਹਦੀ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਵਾਲਾ ਸ਼ਰਟ ਪੀਸ ਲੈਣਾ ਹੋਵੇ ਲੈ ਸਕਦੇ ਨੇ। ਆਹ ਵਾਲਾ ਕੱਟ ਪੀਸ ਵੀ ਰਹੂਗਾ ਜੀ ਪ੍ਰਗਤੀ ਦਾ, ਇਹ ਵੀ ਸ਼ਰਟ ਪੀਸ ਹੈ ਜੀ 2.5 ਮੀਟਰ ਦਾ। ਜਿਨ੍ਹਾਂ ਜਿਨ੍ਹਾਂ ਭੈਣਾਂ ਨੇ ਲੈਣਾ ਹੋਵੇ, 2.5 ਮੀਟਰ ਦਾ ਸ਼ਰਟ ਪੀਸ ਹੈ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ। ਆ ਹੈਗਾ ਜੀ ਨੈਕਸਟ, ਇਹ ਹੈਗਾ ਅਮਨਦੀਪ ਟੈਕਸਟਾਈਲ ਦਾ, ਇਹ ਵੀ ਬ੍ਰਾਂਡਡ ਆਰਟੀਕਲ ਰਹੂਗਾ ਜੀ। ਕਲਰ ਦੇਖੋ ਤੁਸੀਂ, ਟਾਈ ਐਂਡ ਡਾਈ, ਉਹ ਵੀ ਕਾਟਨ ਦੇ ਵਿੱਚ, ਸਿਰਫ 90 ਰੁਪਏ ਪਰ ਮੀਟਰ। ਇੰਨਾ ਜ਼ਿਆਦਾ ਸੁਪਰ ਹਿੱਟ ਆਰਟੀਕਲ ਹੈ ਜੀ। ਇਹ ਪੀਸ ਆਪਣੇ ਕੋਲ ਇੱਕ ਹੀ ਹੈ, ਮੈਨੂੰ ਪਤਾ ਹੈ ਕਿ ਭੈਣਾਂ ਦੇ ਬਹੁਤ ਫੋਨ ਆਉਣਗੇ। ਸਿਰਫ ਇੱਕੋ ਹੀ ਪੀਸ ਹੈ ਜੀ ਆਪਣੇ ਕੋਲ ਇਹ ਵਾਲਾ। ਬਹੁਤ ਹੀ ਜ਼ਿਆਦਾ ਸੋਹਣਾ, ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈ ਕਾਟਨ ਦੇ ਵਿੱਚ। 420 ਇਹਦੀ ਕੱਟ ਹੈ। ਸੂਟ ਤੁਹਾਡਾ ਬਣੂਗਾ ਜੀ ਵਧੀਆ। ਜਿਨ੍ਹਾਂ ਜਿਨ੍ਹਾਂ ਭੈਣਾਂ ਨੇ ਲੈਣਾ ਹੋਵੇ, ਜਲਦੀ ਜਲਦੀ ਜੀ ਸਾਨੂੰ ਮੈਸੇਜ ਕਰ ਦਿਓ। ਪੇਮੈਂਟ ਜੀ ਪਹਿਲਾਂ ਦੇਣੀ ਹੁੰਦੀ ਹੈ, ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਆਪਣੇ ਰੈਗੂਲਰ ਕਸਟਮਰ ਨੇ ਉਹਨਾਂ ਨੂੰ ਪਤਾ ਜੀ। ਹਾਂਜੀ, ਨੈਕਸਟ ਹੈਗਾ ਰੈੱਡ। ਜਿਹੜੀਆਂ ਭੈਣਾਂ ਜੀ ਰੈੱਡ ਕਲਰ ਪਾਉਣ ਦੇ ਸ਼ੌਕੀਨ ਨੇ, ਉਹਨਾਂ ਲਈ ਆ ਗਿਆ ਰੈੱਡ ਕਲਰ। ਰੈੱਡ ਕਲਰ ਦੇ ਆਪਣੇ ਕੋਲ ਦੋ ਪੀਸ ਨੇ। ਦੇਖੋ, 100% ਪਿਓਰ ਕੈਮਰਿਕ ਹੈ ਜੀ। ਪਿਓਰ ਕਿਹਾ ਤਾਂ ਪਿਓਰ ਹੀ ਮਿਲੂਗੀ, ਠੀਕ ਹੈ ਜੀ। ਆਪਾਂ ਮੈਂਸ਼ਨ ਕਰ ਦਿੰਦੇ ਹਾਂ ਹਰ ਵੀਡੀਓ 'ਚ ਜਿਸ ਤਰ੍ਹਾਂ ਦਾ ਕੱਪੜਾ ਹੁੰਦਾ।
ਇਹਦੀ ਕੱਟ ਹੈਗੀ ਹੈ ਜੀ 280, 90 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਇਹ ਵਾਲਾ ਫੈਬਰਿਕ ਤੁਹਾਨੂੰ ਮਿਲੇਗਾ। ਆਹ ਵਾਲਾ ਹੈਗਾ ਜੀ ਰੈੱਡ 'ਚ, ਇਹ ਹੈਗਾ 390। ਹਾਂਜੀ, ਦੇਖੋ 390 ਦਾ ਇਹ ਪੀਸ ਰਹੂਗਾ। ਜਿਨ੍ਹਾਂ ਭੈਣਾਂ ਨੇ ਜਿਸ ਤਰ੍ਹਾਂ ਜਿਹੜੀ ਆ ਜ਼ਿਆਦਾ ਭਾਰੀ ਸਲਵਾਰ ਨਹੀਂ ਪਾਉਂਦੀਆਂ, ਉਹਨਾਂ ਦਾ ਸੂਟ ਆਰਾਮ ਨਾਲ ਬਣੂਗਾ ਜੀ। 390 ਅਪਰੋਕਸ 4 ਸਮਝ ਸਕਦੇ ਹੋ ਜੀ ਤੁਸੀਂ, 90 ਰੁਪਏ ਪਰ ਮੀਟਰ ਦੇ ਹਿਸਾਬ ਨਾਲ। ਆਹ ਹੈਗਾ ਜੀ ਨੈਕਸਟ ਪ੍ਰਗਤੀ ਦਾ ਫਿਰ, ਇਹ 4 ਮੀਟਰ ਦਾ ਪੀਸ ਰਹਿਣ ਵਾਲਾ ਜੀ। ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਅੱਜ ਦੇ ਪੀਸਾਂ ਵਿੱਚੋਂ ਕੋਈ ਵੀ ਪੀਸ ਐਵੇਂ ਦਾ ਨਹੀਂ ਹੈਗਾ ਜੀ ਜਿਹੜਾ ਛੱਡਣ ਵਾਲਾ, ਸਾਰੇ ਹੀ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਨੇ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ, ਸ਼ਿਪਿੰਗ 60 ਰੁਪਏ ਐਕਸਟਰਾ ਹੋਏਗੀ ਜੀ। ਦੇਖੋ ਕਿੰਨੇ ਪਿਆਰੇ ਕਲਰ ਨੇ ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ ਕੱਟ ਪੀਸ ਆਏ ਨੇ। ਆ ਵੀ ਹੈਗਾ ਜੀ ਪਿੰਕ ਕਲਰ ਦਾ। ਪਿੰਕ ਕਲਰ ਦੇ ਆਪਣੇ ਕੋਲ ਦੋ ਨੇ, ਸਾਰਿਆਂ ਦੀ ਕੱਟ ਵੱਡੀ ਹੈ ਜੀ। ਜਿਨ੍ਹਾਂ ਨੂੰ ਵੀ ਚਾਹੀਦਾ ਹੋਵੇ, ਇੱਕ ਚਾਹੀਦਾ ਹੋਵੇ, ਦੋ ਚਾਹੀਦੇ ਹੋਵੇ, ਲੈ ਸਕਦੇ ਨੇ। ਪਿੰਕ ਦੋ ਪੀਸ ਨੇ ਜੀ ਆਪਣੇ ਕੋਲ ਇਸ ਟਾਈਮ। ਨੈਕਸਟ ਹੈਗਾ ਜੀ ਮਸਟਰਡ ਕਲਰ। ਦੇਖੋ ਬਹੁਤ ਹੀ ਪਿਆਰਾ ਕਲਰ ਹੈ ਤੇ ਫੈਬਰਿਕ ਤਾਂ A1 ਹੈ ਜੀ, A1। ਆਪਾਂ ਬਾਰ-ਬਾਰ ਵੀਡੀਓ 'ਚ ਦੱਸ ਰਹੇ ਹਾਂ ਕਿ 90 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਪੀਸ ਮਿਲਣਗੇ ਜੀ। ਬਾਰ-ਬਾਰ ਤੁਸੀਂ ਕਾਲ ਕਰਕੇ ਪਲੀਜ਼ ਪ੍ਰਾਈਜ਼ ਨਾ ਪੁੱਛਿਆ ਕਰੋ, ਕਿਉਂਕਿ ਵੀਡੀਓ 'ਚ ਆਪਾਂ ਸਭ ਕੁਝ ਮੈਂਸ਼ਨ ਕੀਤਾ ਹੁੰਦਾ ਜੀ। ਨੈਕਸਟ ਫੇਰ ਪ੍ਰਗਤੀ ਬ੍ਰਾਂਡ ਦਾ ਜੀ, ਇਹ 3 ਮੀਟਰ ਦਾ ਪੀਸ ਰਹੂਗਾ। ਇਹਦੇ ਨਾਲ ਦੇ ਆਪਣੇ ਕੋਲ ਦੋ ਪੀਸ ਨੇ ਜੀ। ਇਹਦੀ ਕੱਟ ਹੈਗੀ ਆ 3 ਮੀਟਰ। ਦੂਸਰਾ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਿਲਕੁਲ ਫਰੈਸ਼ ਪੀਸ ਮਿਲਣਗੇ ਜੀ, ਬਿਲਕੁਲ ਫਰੈਸ਼। ਆ ਹੈਗੀ ਆ ਜੀ 275 ਦੀ ਕੱਟ। ਜੇ ਕਿਸੇ ਭੈਣ ਨੇ ਦੋਨੇ ਯੈਲੋ ਲੈਣੇ ਹੋਣ, ਜਿਸ ਤਰ੍ਹਾਂ ਆਪਣੀ ਬੇਟੀ ਨਾਲ ਆਪਾਂ ਟਿਊਨਿੰਗ ਕਰਨੀ ਹੋਵੇ ਜੀ, ਸੇਮ ਸੂਟ ਬਣਾਉਣੇ ਹੋਣ, ਤਾਂ ਉਹ ਲੈ ਸਕਦੀਆਂ ਨੇ। ਯੈਲੋ ਫਿਲਹਾਲ ਆਪਣੇ ਕੋਲੇ ਦੋ ਪੀਸ ਨੇ ਜੀ, ਪ੍ਰਗਤੀ ਬ੍ਰਾਂਡ। ਹਾਂਜੀ, ਨੈਕਸਟ ਇਹ ਵਾਲਾ ਹੈਗਾ 2 ਮੀਟਰ ਦਾ ਪੀਸ ਜੀ ਸ਼ਰਟ ਦਾ। ਜਿਨ੍ਹਾਂ ਦੀ ਸ਼ਰਟ 2 ਮੀਟਰ ਦੇ ਵਿੱਚ ਬਣਦੀ ਹੋਵੇ, ਉਹ ਭੈਣਾਂ ਬਾਏ ਕਰ ਸਕਦੀਆਂ ਨੇ। ਆਹ ਹੈਗਾ ਜੀ 390 ਦਾ ਪੀਸ ਆ। ਸਾਰੇ ਹੀ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ। ਅੱਜ ਦੀ ਵੀਡੀਓ 'ਚ ਜਿੰਨੇ ਵੀ ਕੱਟ ਪੀਸ ਆਪਾਂ ਦਿਖਾਏ ਨੇ ਜੀ, ਸਾਰਿਆਂ ਦਾ ਪ੍ਰਾਈਸ 90 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਹੋਏਗਾ। ਜਿੰਨੇ ਕੱਟ ਹੋਏਗੀ ਉਸ ਦਾ ਪ੍ਰਾਈਸ ਉਨਾ ਹੀ ਹੋਏਗਾ। ਨੈਕਸਟ ਕਲਰ ਦਿਖਾ ਜੀ। ਦੇਖੋ ਕਿੰਨਾ ਪਿਆਰਾ ਜਿਹਾ ਕਲਰ ਆ, ਗ੍ਰੇ ਕਲਰ ਹੈ ਇਹ। 4 ਮੀਟਰ ਕੱਟ ਹੈ ਜੀ ਇਹਦੀ। ਇਹ ਸਿੰਗਲ ਪੀਸ ਹੀ ਹੈ ਜੀ ਆਪਣੇ ਕੋਲੇ। ਨੈਕਸਟ ਹੈਗਾ ਜੀ ਆਹ ਵਾਲਾ।
ਇਹ 4 ਮੀਟਰ ਦਾ ਪੀਸ ਹੈ ਜੀ। ਜਿੰਨਾ ਭੈਣਾਂ ਦਾ 4 ਮੀਟਰ ਦੇ ਵਿੱਚ ਸੂਟ ਬਣਦਾ ਜੀ, ਉਹ ਬਾਏ ਕਰ ਸਕਦੀਆਂ ਨੇ। ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ ਤੇ ਜਿਹੜੇ ਜਿਹੜੇ ਪੀਸ ਤੁਹਾਨੂੰ ਪਸੰਦ ਆਏ ਹੋਣ ਜੀ, ਨਾਲ ਦੀ ਨਾਲ ਬੁਕਿੰਗ ਕਰਵਾ ਲਓ। ਬਹੁਤ ਹੀ ਜ਼ਿਆਦਾ ਸੋਹਣੇ ਪੀਸ ਨੇ ਜੀ, ਬੇਹੱਦ ਜ਼ਿਆਦਾ ਸੋਹਣੇ। ਬਹੁਤ ਸੋਹਣੀ ਕੁਆਲਿਟੀ ਹੈ ਜੀ ਇਹਨਾਂ ਦੀ, ਕਲਰ ਵੀ ਬਹੁਤ ਸੋਹਣੇ ਨੇ। ਤੇ ਵੀਡੀਓ ਨੂੰ ਪਲੀਜ਼ ਲਾਈਕ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਜੀ।